ਸੋ ਅੱਜ ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਹ ਸ਼ੋਅ ਵਿੱਚ ਆਪਾਂ ਅਹ, ਪੰਜਾਬ ਸਰਕਾਰ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਆ ਸੀਐਮ ਸਾਹਿਬ ਵੱਲੋਂ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਔਰ ਉਸ ਉਪਰੰਤ ਆਪਾਂ ਗੱਲ ਕਰਾਂਗੇ ਕੰਚਨਪ੍ਰੀਤ ਕੌਰ ਬਾਰੇ, ਜਿਹਨੂੰ ਤਰਨਤਾਰਨ ਦੇ ਹਲਕੇ ਦੇ ਵਿੱਚ ਅਹ, ਗ੍ਰਿਫਤਾਰ ਕਰਕੇ ਫਿਰ ਉਹਦੀ ਅਦਾਲਤ ਨੇ ਉਹਦੀ ਛੁੱਟੀ ਕੀਤੀ ਔਰ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਕਿਉਂ ਉਹਦੇ ਨਾਲ ਜ਼ਿਆਦਤੀ ਹੋਈ। ਜਿਸ ਤਰ੍ਹਾਂ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਸਾਡੀ ਆਪਣੀ ਐਜੂਕੇਸ਼ਨ ਪਾਲਿਸੀ ਹੋਵੇ, ਸਾਡਾ ਆਪਣਾ ਡੈਮ ਸੇਫਟੀ ਐਕਟ ਹੋਵੇ। ਆਪਾਂ ਅੱਜ ਗੱਲ ਕਰਾਂਗੇ ਡੈਮ ਸੇਫਟੀ ਐਕਟ ਦੇ ਬਾਰੇ ਤੇ ਐਜੂਕੇਸ਼ਨ ਦੇ ਬਾਰੇ, ਫਿਰ ਅਗਲੇ ਸ਼ੋਅ ਦੇ ਉੱਤੇ ਗੱਲ ਕਰਾਂਗੇ। ਫਿਰ ਆਪਾਂ ਇਹ ਵੀ ਜ਼ਿਕਰ ਕਰਾਂਗੇ ਕਿ ਅੱਜ ਪੰਜਾਬ ਦੀ ਜਿਹੜੀ ਆਲ ਓਵਰ ਪੋਜੀਸ਼ਨ ਹੈ, ਉਹ ਅਸੀਂ ਕਿੱਥੇ ਕੁ ਤੱਕ ਖੜੇ ਹਾਂ ਜਾਂ ਕਿੱਥੋਂ ਕੁ ਤੱਕ ਸਾਡੀ ਹਾਲਾਤ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਲੇਕਿਨ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਪਾਕਿਸਤਾਨ ਦੇ ਸਾਬਕਾ ਪ੍ਰਾਈਮ ਮਿਨਿਸਟਰ ਇਮਰਾਨ ਖਾਨ ਬਾਰੇ ਇੱਕ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਉਹ ਉਹਨਾਂ ਬਾਰੇ ਜਿਸ ਤਰ੍ਹਾਂ ਰੌਲਾ ਪਾਇਆ ਗਿਆ, ਕੱਲ੍ਹ ਪਰਸੋਂ ਦਾ ਰੌਲਾ ਪੈ ਰਿਹਾ ਕਿ ਉਹ ਉਹਨਾਂ ਦੀ ਮੌਤ ਹੋ ਚੁੱਕੀ ਆ ਜਾਂ ਉਹਨਾਂ ਨੂੰ ਮਾਰ ਦਿੱਤਾ ਗਿਆ ਆ ਵਗੈਰਾ ਵਗੈਰਾ। ਦਰਅਸਲ ਦੇ ਵਿੱਚ ਅਜੇ ਤੱਕ ਇਹੋ ਜਿਹੀਆਂ ਖਬਰਾਂ ਦੇ ਵਿੱਚ ਕੋਈ ਸੱਚਾਈ ਨਹੀਂ ਔਰ ਇਹ ਵੀ ਕਨਸੋਹਾਂ ਮਿਲ ਰਹੀਆਂ ਆ ਕਿ ਜਿਹੜੀ ਪਾਕਿਸਤਾਨ ਦੀ ਵਰਤਮਾਨ ਸਰਕਾਰ ਹੈ, ਉਹ ਇਮਰਾਨ ਖਾਨ ਦੇ ਉੱਤੇ ਦਬਾਅ ਪਾ ਰਹੀ ਆ ਕਿ ਉਹ ਪਾਕਿਸਤਾਨ ਛੱਡ ਕੇ ਕਿਸੇ ਹੋਰ ਦੇਸ਼ ਵਿੱਚ ਚਲਾ ਜਾਵੇ। ਇਹੋ ਜਿਹਾ ਖਬਰਾਂ ਜਿਹੜੀਆਂ ਉੱਥੋਂ ਸਾਡੇ ਕੋਲ ਆ ਰਹੀਆਂ। ਵੈਸੇ ਉਹ ਅੱਜ ਦੀ ਤਰੀਕ ਵਿੱਚ ਠੀਕ ਠਾਕ ਤੇ ਤੰਦਰੁਸਤ ਹਨ। ਹਾਂ, ਵਕਤ ਦੇ ਨਾਲ ਇੰਨਾ ਲੰਬਾ ਸਮਾਂ ਜੇਲ੍ਹ ਵਿੱਚ ਰਹਿਣ ਦੇ ਕਾਰਨ ਉਹ ਸਿਹਤ ਦੇ ਵਿੱਚ ਕੋਈ ਨਾ ਕੋਈ ਖਰਾਬੀ ਤਾਂ ਹੋਣੀ ਕੁਦਰਤੀ ਗੱਲ ਹੈ। ਸਾਡੀ ਕਾਮਨਾ ਹੈ ਕਿ ਉਹ ਤੰਦਰੁਸਤ ਹੋ ਕੇ ਬਾਹਰ ਆਉਣ, ਕਿਉਂਕਿ ਉਹਨਾਂ ਨੇ ਸਿੱਖ ਕੌਮ ਦੇ ਉੱਤੇ ਇੱਕ ਬਹੁਤ ਵੱਡਾ ਅਹਿਸਾਨ ਜਿਹੜਾ ਕੀਤਾ ਸੀ। ਹੁਣ ਆਪਾਂ ਚੱਲਦੇ ਹਾਂ ਹੜ੍ਹਾਂ ਦੀ ਰੋਕਥਾਮ ਬਾਰੇ ਪੰਜਾਬ ਸਰਕਾਰ ਕੀ ਕਰ ਰਹੀ ਹੈ। ਇੱਥੇ ਭਾਵੇਂ ਆਪਣੇ ਤੌਰ ਦੇ ਉੱਤੇ ਪੰਜਾਬ ਸਰਕਾਰ ਇਹ ਯਤਨ ਕਰ ਰਹੀ ਆ ਵੀ ਜਿਹੜੇ ਪੀੜਤ ਪਰਿਵਾਰ ਸੀਗੇ ਉਹਨਾਂ ਨੂੰ ਕੰਪਨਸੇਸ਼ਨ ਦੇਣ ਦੇ ਲਈ, ਲੇਕਿਨ ਜਿੰਨਾ ਲੋੜ ਹੈ ਉਨੀ ਲੋੜ ਓਨੇ ਜ਼ੋਰ ਦੇ ਨਾਲ ਉਹ ਕੰਪਨਸੇਸ਼ਨ ਜਿਹੜਾ ਆ ਉਹ ਵੰਡਿਆ ਨਹੀਂ ਜਾ ਰਿਹਾ। ਹੁਣ ਜਿਹੜੀ ਪੰਜ ਲੱਖ ਏਕੜ ਦੇ ਕਰੀਬ ਕਰੀਬ ਜਿਹੜੀ ਫਸਲ ਸੀ ਉਹ ਤਬਾਹ ਹੋਈ ਸੀ ਔਰ ਉਹ ਜਦੋਂ ਇੰਨੀ ਤਬਾਹ ਹੋਈ ਆ ਤਾਂ ਉਹਦੇ ਲਈ ਪੈਸਾ ਚਾਹੀਦਾ ਆ ਉਹਨੂੰ ਕੰਪਨਸੇਟ ਕਰਨ ਦੇ ਲਈ। ਔਰ ਉਹਦੇ ਵਿੱਚ ਜਦੋਂ ਇਨ ਬਿਟਵੀਨ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆਏ ਸਨ, ਤਾਂ ਉਹਨਾਂ ਨੇ ਇੱਕ ਸੋਲਾਂ ਸੌ ਕਰੋੜ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਦੇਣ ਦਾ ਐਲਾਨ ਕੀਤਾ ਸੀ। ਭਾਵੇਂ ਇਹ ਗ੍ਰਾਂਟ ਦਾ ਅਮਾਉਂਟ ਜਿਹੜਾ ਬਿਲਕੁਲ ਥੋੜਾ ਸੀ, ਪਰ ਇਹ ਇਹ ਆਪਾਂ ਸੋਲਾਂ ਸੌ ਸੋਲਾਂ ਸੌ ਕਰੋੜ ਰੁਪਏ ਦੀ ਗੱਲ ਇੱਥੇ ਕਰਦੇ ਹਾਂ। ਔਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਆ ਪ੍ਰੈਸ ਕਾਨਫਰੰਸ ਕਰਕੇ ਕਿ ਅਜੇ ਤੱਕ ਉਹਨਾਂ ਨੂੰ ਇਸ ਗ੍ਰਾਂਟ ਦਾ ਇੱਕ ਪੈਸਾ ਤੱਕ ਨਹੀਂ ਮਿਲਿਆ। ਇਹ ਬੜੀ ਮਾੜੀ ਗੱਲ ਹੈ। ਅਸੀਂ ਸਮਝਦੇ ਹਾਂ ਕਿ ਕੇਂਦਰ ਸਰਕਾਰ ਦਾ ਇਹੋ ਜਿਹਾ ਰਵੱਈਆ ਜਿਹੜਾ ਉਹ ਰਾਜਾਂ ਪ੍ਰਤੀ ਠੀਕ ਨਹੀਂ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਗ੍ਰਾਂਟ ਦੀ ਰਕਮ ਆ ਉਹ ਜਲਦੀ ਤੋਂ ਜਲਦੀ ਪੰਜਾਬ ਨੂੰ ਟ੍ਰਾਂਸਫਰ ਕਰ ਦਿੱਤੀ ਜਾਵੇ, ਤਾਂ ਕਿ ਉਹ ਸਰਕਾਰ ਜਿਹੜੀ ਆ ਜਲਦੀ ਤੋਂ ਜਲਦੀ ਕੰਪਨਸੇਟ ਦੇਣ ਦੀ ਕੰਮ ਜਿਹੜਾ ਉਹ ਪੂਰਾ ਕਰ ਦੇਵੇ। ਦੂਸਰੀ ਗੱਲ ਦਾ ਪਤਾ ਲੱਗਾ, ਜਿਸ ਤਰ੍ਹਾਂ ਮਾਨ ਸਾਹਿਬ ਨੇ ਦੱਸਿਆ ਆ ਕਿ ਚੁਤਾਲੀ ਹਜ਼ਾਰ ਤੇ ਨੌ ਸੌ ਵੀਹ ਕਿਲੋਮੀਟਰ ਸੜਕਾਂ ਦਾ ਜਿਹੜਾ ਟੀਚਾ ਆ ਪੰਜਾਬ ਦੇ ਵਿੱਚ ਬਣਾਉਣ ਦਾ ਮਿਥਿਆ ਆ। ਬੇਸ਼ੱਕ ਇਹ ਪਹਿਲਾਂ ਸਾਢੇ ਤਿੰਨ ਪੌਣੇ ਚਾਰ ਸਾਲ ਤੱਕ ਇਹੋ ਜਿਹੀ ਗੱਲ ਕਦੀ ਸੁਣੀ ਨਹੀਂ ਗਈ ਕਿ ਵਿਕਾਸ ਨਾਂ ਦੀ ਵੀ ਕੋਈ ਚੀਜ਼ ਪੰਜਾਬ ਵਿੱਚ ਹੋਣ ਲੱਗੀ ਆ, ਲੇਕਿਨ ਹੁਣ ਕਿਉਂਕਿ ਪੰਜ ਸਾਲ ਲਗਭਗ ਪੂਰੇ ਹੋਣ ਵਾਲੇ ਆ, ਲੋਕਾਂ ਅੱਗੇ ਜਵਾਬਦੇਹ ਵੀ ਹੋਣਾ ਆ, ਸੋ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਆ ਕਿ ਚੁਤਾਲੀ ਹਜ਼ਾਰ ਤੇ ਨੌ ਸੌ ਵੀਹ ਕਿਲੋਮੀਟਰ ਸੜਕਾਂ ਜਿਹੜੀਆਂ ਬਣਾਈਆਂ ਜਾਣ ਔਰ ਜਿਨ੍ਹਾਂ ਦੇ ਉੱਪਰ ਸੋਲਾਂ ਹਜ਼ਾਰ ਦੋ ਸੌ ਨੌ ਕਰੋੜ ਰੁਪਏ ਦੀ ਲਾਗਤ ਜਿਹੜੀ ਆ ਉਹ ਆਵੇਗੀ। ਔਰ ਇੰਨੀਆਂ ਸੜਕਾਂ ਬਣਾਉਣ ਦੇ ਨਾਲ ਨਾਲ ਇਹਦੇ ਵਿੱਚੋਂ ਮੇਨਟੇਨੈਂਸ ਵੀ ਹੋਏਗੀ, ਹੋਰ ਦੂਸਰੇ ਤੀਸਰੇ ਕੰਮ ਹੋਣਗੇ। ਇਸ ਵਿੱਚੋਂ ਚਾਲੀ ਸੌ ਬਾਨਵੇਂ ਕਰੋੜ ਰੁਪਈਆ ਉੱਨੀ ਹਜ਼ਾਰ ਤੇ ਤਿੰਨ ਸੌ ਤਿਹੱਤਰ ਜਿਹੜੀਆਂ ਪੇਂਡੂ ਸੜਕਾਂ ਆ ਉਹਨੂੰ ਬਣਾਉਣ ਦੇ ਉੱਤੇ ਖਰਚ ਆਵੇਗਾ। ਸੋ ਇਹ ਜਿਹੜਾ ਵਿਕਾਸ ਦਾ ਕੰਮ ਸ਼ੁਰੂ ਹੋਇਆ ਆ, ਵਿਕਾਸ ਦੀ ਗੱਲ ਜਿਹੜੀ ਚੱਲੀ ਆ, ਉਹ ਭਾਵੇਂ ਦੇਰ ਨਾਲ ਚੱਲੀ ਆ, ਲੇਕਿਨ ਜਦੋਂ ਵੀ ਚੱਲੀ ਆ ਅਸੀਂ ਉਹਦਾ ਸਵਾਗਤ ਕਰਦੇ ਆ। ਚੰਗਾ ਹੁੰਦਾ ਜੇ ਇਹ ਕੰਮ ਪਹਿਲਾਂ ਸ਼ੁਰੂ ਕੀਤੇ ਹੁੰਦੇ, ਕਿਉਂਕਿ ਹੁਣ ਹਰ ਇੱਕ ਨੇ ਇਹ ਗੱਲ ਕਰਨੀ ਆ ਕਿ ਚੋਣਾਂ ਨੇੜੇ ਆ ਰਹੀਆਂ ਆ ਤੇ ਵਰਤਮਾਨ ਸਰਕਾਰ ਜਿਹੜੀ ਆ ਸਿਰਫ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਦੇ ਲਈ ਇਹੋ ਜਿਹੇ ਵਿਕਾਸ ਕੰਮਾਂ ਦੀ ਗੱਲ ਜਿਹੜੀ ਆ ਉਹ ਕਰ ਰਹੀ ਆ। ਸੋ ਇਹਦੇ ਇਹ ਬੜੀ ਚੰਗੀ ਇੱਕ ਗੱਲ ਆ ਕਿ ਇਹ ਇਹਦੀ ਜਿਹੜਾ ਵਿਕਾਸ ਦਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਗਿਆ। ਦੂਸਰੀ ਗੱਲ ਆਪਾਂ ਕਰਾਂਗੇ ਕਿ ਤਰਨਤਾਰਨ ਹਲਕੇ ਦੇ ਵਿੱਚ ਜਿਹੜੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸੀਗੇ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ, ਉਹਨਾਂ ਦੀ ਬੇਟੀ ਆ ਕੰਚਨਪ੍ਰੀਤ ਕੌਰ, ਉਹਨਾਂ ਨੂੰ ਇਲੈਕਸ਼ਨ ਦੌਰਾਨ ਵੀ ਪਰੇਸ਼ਾਨ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ। ਇਹ ਧਰਮੀ ਫੌਜੀ ਦੀ ਬੇਟੀ ਵੀ ਆ, ਔਰ ਇਹਨਾਂ ਨੂੰ ਹੁਣ ਗ੍ਰਿਫਤਾਰ ਕਰਕੇ ਤਰਨਤਾਰਨ ਦੀ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਵਿੱਚ ਰਾਤ ਦੋ ਵਜੇ ਤੱਕ ਉਹਨੂੰ ਉੱਥੇ ਬਿਠਾਈ ਰੱਖਿਆ। ਇਹ ਸਾਡੀ ਪੁਲਿਸ ਦਾ ਇੱਕ ਦਰਿੰਦਗੀ ਵਾਲਾ ਕੰਮ ਹੈ। ਅਸੀਂ ਸਮਝਦੇ ਹਾਂ ਕਿ ਇਹੋ ਜਿਹਾ ਐਕਸ਼ਨ ਕਰਕੇ ਪੰਜਾਬ ਪੁਲਿਸ ਦੇ ਉੱਪਰ ਇੱਕ ਧੱਬਾ ਹੀ ਲੱਗਾ ਆ, ਕਿਉਂਕਿ ਉਸ ਕੇਸ ਵਿੱਚ ਜੇ ਕੋਈ ਸੱਚਾਈ ਹੁੰਦੀ ਤਾਂ ਉਹਦੇ ਨੂੰ ਜ਼ਰੂਰ ਅਦਾਲਤ ਵੱਲੋਂ ਬਰੀ ਨਹੀਂ ਸੀ ਕੀਤਾ ਜਾਣਾ ਪਿਆ। ਲੇਕਿਨ ਹੁਣ ਗ੍ਰਿਫਤ ਉਸ ਨੂੰ ਇੱਕ ਹੋਰ ਮਾਮਲੇ ਵਿੱਚ ਵੀ ਅਰੈਸਟ ਕਰ ਲਿਆ ਆ ਔਰ ਬਾਅਦ ਵਿੱਚ ਤਰਨਤਾਰਨ ਦੇ ਜੱਜ ਪੰਕਜ ਸ਼ਰਮਾ ਵੱਲੋਂ ਉਹਨਾਂ ਨੂੰ ਫਿਰ ਉੱਥੋਂ ਰਿਹਾ ਕਰ ਦਿੱਤਾ ਗਿਆ ਆ। ਇਹ ਬੜੀ ਇੱਕ ਮਾੜੀ ਗੱਲ ਹੈ ਔਰ ਪੰਜਾਬ ਪੁਲਿਸ ਨੂੰ ਆਪਣਾ ਜਿਹੜਾ ਅਕਸ ਆ ਉਹ ਸੁਧਾਰਨ ਦੇ ਲਈ ਯਤਨ ਕਰਨੇ ਚਾਹੀਦੇ ਆ। ਵੈਸੇ ਇੱਥੇ ਜੇ ਗੱਲ ਕਰਨੀ ਹੋਵੇ ਤਾਂ ਇਹਦੇ ਵਿੱਚ ਪੰਜਾਬ ਪੁਲਿਸ ਦਾ ਕੋਈ ਲੈਣਾ ਦੇਣਾ ਬਹੁਤਾ ਨਹੀਂ ਦਿਸ ਰਿਹਾ, ਕਿਉਂਕਿ ਇਹ ਜਿਹੜੀ ਕੰਚਨਪ੍ਰੀਤ ਕੌਰ ਦੀ ਅਰੈਸਟ ਹੋਈ ਆ, ਇਹ ਪੋਲੀਟੀਕਲ ਅਰੈਸਟ ਹੋਈ ਆ ਔਰ ਵੱਡੇ ਲੈਵਲ ਤੇ ਉੱਪਰੋਂ ਜਦ ਤੱਕ ਹੁਕਮ ਨਹੀਂ ਆਉਂਦਾ ਤਦ ਤੱਕ ਇਹੋ ਜਿਹੀ ਕਿਸਮ ਦੀ ਅਰੈਸਟ ਜਿਹੜੀ ਆ ਉਹ ਨਹੀਂ ਹੋ ਸਕਦੀ। ਸੋ ਪੰਜਾਬ ਦੇ ਸਰਕਾਰ ਨੂੰ ਵੀ ਚਾਹੀਦਾ ਆ ਕਿ ਇੱਦਾਂ ਦੇ ਛੋਟੇ ਛੋਟੇ ਕੰਮਾਂ ਨੂੰ ਜਾਂ ਕਿਸੇ ਨੂੰ ਪਰੇਸ਼ਾਨ ਕਰਨ ਵਾਲੀਆਂ ਗੱਲਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ ਆ, ਤਾਂ ਕਿ ਲੋਕਾਂ ਵਿੱਚ ਉਹਨਾਂ ਦੀ ਕੋਈ ਨਾ ਕੋਈ ਜਿਹੜੀ ਆ ਇਮੇਜ ਆ ਉਹ ਬਣ ਸਕੇ। ਹੁਣ ਪਹਿਲਾਂ ਆਪਾਂ ਗੱਲ ਕਰਦੇ ਆ ਰਹੇ ਹਾਂ ਨਸ਼ੇ ਸੰਬੰਧੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕੀਤਾ ਜਾ ਰਿਹਾ ਆ, ਕਦੀ ਕੁਛ ਕਿਹਾ ਜਾ ਰਿਹਾ ਔਰ ਕਦੀ ਕੁਛ ਕਿਹਾ ਜਾ ਰਿਹਾ। ਮੈਂ ਇਸ ਗੱਲ ਦਾ ਬਿਲਕੁਲ ਹਾਮੀ ਭਰਦਾ ਹਾਂ ਕਿ ਨਸ਼ੇ ਦੀ ਜਿਹੜੀ ਇਸ ਵੇਲੇ ਖਤਮ ਹੋਣ ਦੀ ਗੱਲ ਕੀਤੀ ਜਾ ਰਹੀ ਆ ਉਹ ਬਿਲਕੁਲ ਸੱਚਾਈ ਤੋਂ ਕੋਹਾਂ ਦੂਰ ਹੈ। ਅੱਜ ਵੀ ਤੁਸੀਂ ਅਖਬਾਰਾਂ ਵਿੱਚ ਇਹ ਗੱਲ ਪੜ੍ਹਦੇ ਹੋਵੋਗੇ ਕਿ ਹਰ ਰੋਜ਼ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਜਾਂ ਕਿਸੇ ਨਾ ਕਿਸੇ ਹਿੱਸੇ ਦੇ ਵਿੱਚ ਨੌਜਵਾਨ ਜਿਹੜੇ ਆ ਨਸ਼ਿਆਂ ਦੀ ਓਵਰਡੋਜ਼ ਪੀ ਕੇ ਔਰ ਮੌਤ ਦੇ ਘਾਟ ਉਤਾਰਦੇ ਆ ਆਪਣੇ ਆਪ ਨੂੰ। ਔਰ ਅੱਜ ਦੀ ਖਬਰ ਹੈ ਕਿ ਛੱਬੀ ਨਵੰਬਰ ਨੂੰ ਬਠਿੰਡਾ ਦੇ ਵਿੱਚ ਇੱਕ ਬੌੜ ਕਲਾਂ ਪਿੰਡ ਹੈ ਔਰ ਦੂਸਰੇ ਵੀ ਦੋ ਪਿੰਡ ਇਸੇ ਜ਼ਿਲ੍ਹੇ ਦੇ ਆ, ਜਿਨ੍ਹਾਂ ਦੇ ਨੌਜਵਾਨਾਂ ਨੇ ਨਸ਼ੇ ਦਾ ਸੇਵਨ ਕਰਕੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਖਤਮ ਕਰ ਲਈ ਆ। ਇਹ ਇੱਕ ਬੜੀ ਦੁਖਦਾਈ ਖਬਰ ਹੈ ਔਰ ਇਹਦੇ ਉੱਪਰ ਕੋਈ ਜਿਹੜੀ ਸਾਡੇ ਨਸ਼ਾ ਛੁਡਾਊ ਮੁਹਿੰਮ ਦੇ ਇੰਚਾਰਜ ਆ ਪੰਜਾਬ ਪੁਲਿਸ ਦੇ ਔਰ ਜਾਂ ਸਿਵਲ ਸੁਸਾਇਟੀ ਦੇ, ਉਹਨਾਂ ਨੂੰ ਇਹਦੇ ਬਾਰੇ ਕੋਈ ਨਾ ਕੋਈ ਸੋਚ ਵਿਚਾਰ ਕਰਨੀ ਚਾਹੀਦੀ ਆ ਕਿ ਇਹਦਾ ਹੀ ਰੂਪ ਰੇਖਾ ਵੀ ਬਦਲੀ ਹੋਣੀ ਚਾਹੀਦੀ ਆ ਕਿ ਘੱਟੋ ਘੱਟ ਇਸ ਗੱਲ ਦਾ ਸਰਵੇ ਕੀਤਾ ਜਾਵੇ ਕਿ ਜਿਹੜੀ ਮੁਹਿੰਮ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਕਿ ਪੰਜਾਬ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਆ, ਆਇਆ ਉਸ ਦੇ ਕੋਈ ਸਿੱਟੇ ਨਿਕਲਦੇ ਵੀ ਆ ਕਿ ਨਹੀਂ ਨਿਕਲਦੇ। ਇਸ ਗੱਲ ਦਾ ਜਦ ਤਾਈਂ ਪਤਾ ਨਹੀਂ ਲਗਾਇਆ ਜਾਂਦਾ, ਤਦ ਤੱਕ ਇਹ ਜਿਹੜੀ ਮੁਹਿੰਮ ਹੈ ਉਹ ਆਪਣੇ ਟੀਚੇ ਨੂੰ ਜਲਦੀ ਤੋਂ ਜਲਦੀ ਖਤਮ ਨਹੀਂ ਕਰ ਸਕਦੀ। ਸੋ ਇਹ ਸਭ ਤੋਂ ਲੋੜ ਹੈ ਕਿ ਪਹਿਲਾਂ ਕੰਮ ਜਿੰਨਾ ਅੱਜ ਤੱਕ ਕੀਤਾ ਗਿਆ ਆ, ਉਹਦੀ ਬਾਰੇ ਘੋਖ ਪੜਤਾਲ ਕੀਤੀ ਜਾਵੇ ਕਿ ਇਹ ਕੰਮ ਕਿੱਥੋਂ ਕੁ ਤੱਕ ਸਫਲ ਹੋਇਆ ਆ ਜਾਂ ਕਿੱਥੋਂ ਕੁ ਤੱਕ ਅਜੇ ਸਫਲ ਹੋਣ ਦੀ ਉਮੀਦ ਆ, ਉਹਦੇ ਵਿੱਚ ਹੋਰ ਕੀ ਕੀ ਸੁਧਾਰ ਕੀਤੇ ਜਾਣੇ ਆ ਚਾਹੀਦੇ ਆ। ਤੇ ਇਹ ਇਹ ਗੱਲਾਂ ਜਦ ਤੱਕ ਤੁਸੀਂ ਇਹਦੀ ਇਹਦਾ ਕੋਈ ਨਾ ਕੋਈ ਨਿਰੀਖਣ ਨਹੀਂ ਕਰਦੇ, ਤਦ ਤੱਕ ਤੁਸੀਂ ਨਸ਼ੇ ਛਡਾਉਣ ਦੀ ਗੱਲ ਜਿਹੜੀ ਆ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੀ ਜਿਹੜੀ ਗੱਲ ਹੈ, ਉਹ ਨਹੀਂ ਹੋ ਸਕਦੀ ਜਾਂ ਉਹ ਹਜ਼ਮ ਨਹੀਂ ਹੋ ਸਕਦੀ। ਸੋ ਲੋੜ ਇਸ ਗੱਲ ਦੀ ਆ ਕਿ ਇਹਦੇ ਉੱਪਰ ਜਿਹੜਾ ਇਹਦੀ ਸਰਵੇ ਕੀਤਾ ਜਾਵੇ ਔਰ ਇਹਦੇ ਬਾਰੇ ਜਿਹੜਾ ਪੂਰੇ ਦਾ ਪੂਰਾ ਸਿਵਲ ਸੁਸਾਇਟੀ ਨੂੰ ਵਿੱਚ ਲੈ ਕੇ ਨਸ਼ਿਆਂ ਦੇ ਖਾਤਮੇ ਵੱਲ ਨੂੰ ਹੋਰ ਇੱਕ ਅਗਾਂਹ ਪੈਰ ਪੁੱਟਣ ਦਾ ਯਤਨ ਕੀਤਾ ਜਾਵੇ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਆ ਕਿ ਪੰਜਾਬ ਦੇ ਵਿੱਚ ਇੱਕ ਡੈਮ ਮੈਂ ਦੇ ਬਾਰੇ, ਜਿਹੜੇ ਡੈਮ ਆ ਪੰਜਾਬ ਦੇ ਬਾਰੇ, ਉਹਦੇ ਬਾਰੇ ਇੱਕ ਐਕਟ ਜਿਹੜਾ ਉਹ ਬਣਨਾ ਚਾਹੀਦਾ। ਇਸ ਵੇਲੇ ਵੀ ਐਕਟ ਹੈ, ਲੇਕਿਨ ਉਹ ਕੇਂਦਰ ਸਰਕਾਰ ਦਾ ਐਕਟ ਹੈ ਤੇ ਉਹਨੂੰ ਪਾਰਲੀਮੈਂਟ ਦੇ ਵਿੱਚ ਵੀ ਪਾਸ ਕੀਤਾ ਗਿਆ ਆ ਦੋ ਹਜ਼ਾਰ ਇੱਕੀ ਦੇ ਵਿੱਚ। ਲੇਕਿਨ ਉਹ ਐਕਟ ਜਿਹੜਾ ਆ, ਦੇਸ਼ ਦੇ ਜਿੰਨੇ ਵੀ ਬੰਨ੍ਹ ਆ, ਚਾਹੇ ਉਹ ਪੰਜਾਬ ਦੇ ਆ, ਚਾਹੇ ਹਰਿਆਣਾ ਦੇ ਆ, ਚਾਹੇ ਕਿਸੇ ਹੋਰ ਸਟੇਟ ਦੇ ਆ, ਉਹ ਉਹਨਾਂ ਸਾਰਿਆਂ ਬੰਨਾਂ ਦੀ ਸੁਪਰਵਿਜ਼ਨ ਔਰ ਇਨਸਪੈਕਸ਼ਨ, ਮੇਨਟੇਨੈਂਸ ਤੇ ਹੋਰ ਐਮਰਜੈਂਸੀ ਸੰਬੰਧੀ ਜਿਹੜੀ ਵੀ ਕੰਮ ਹੈ ਉਹਨਾਂ ਬੰਨਾਂ ਦੇ, ਉਹਦਾ ਧਿਆਨ ਰੱਖਦਾ ਆ। ਉਹਦੇ ਐਕਟ ਦੇ ਅਨੁਸਾਰ ਜਿਹੜੀ ਇਹ ਇਹ ਗੱਲ ਹੋ ਰਹੀ ਆ। ਲੇਕਿਨ ਇਹਦੇ ਲਈ ਭਾਰਤ ਵਿੱਚ ਕੁੱਲ ਪੰਜ ਹਜ਼ਾਰ ਡੈਮ ਆ ਇਸ ਵੇਲੇ, ਜਿੰਨੇ ਵੀ ਡੈਮ ਹੈ। ਇਸ ਲਈ ਕੇਂਦਰ ਸਰਕਾਰ ਇਸ ਐਕਟ ਦੇ ਰਾਹੀਂ ਨੈਸ਼ਨਲ ਡੈਮ ਸੇਫਟੀ ਅਥਾਰਟੀ ਤੇ ਰਾਜਾਂ ਵਿੱਚ ਸਟੇਟ ਡੈਮ ਸੇਫਟੀ ਆਰਗੇਨਾਈਜੇਸ਼ਨ ਦੀ ਸਥਾਪਨਾ ਜਿਹੜੀ ਆ ਉਹ ਕਰ ਰਹੀ ਆ। ਔਰ ਇਸੇ ਤਰ੍ਹਾਂ ਪੰਜਾਬ ਸਰਕਾਰ ਨੂੰ ਵੀ ਆਪਣੇ ਪੱਧਰ ਦੇ ਉੱਤੇ ਆਪਣੇ ਸੂਬੇ ਦੇ ਲਈ ਡੈਮ ਸੇਫਟੀ ਐਕਟ ਬਣਾਉਣਾ ਚਾਹੀਦਾ ਆ ਔਰ ਉਸ ਕਾਨੂੰਨ ਦੇ ਤਹਿਤ ਜਿੰਨੇ ਵੀ ਡੈਮ ਆ ਪੰਜਾਬ ਦੇ, ਉਹਨਾਂ ਦੀ ਰਖਵਾਲੀ ਤੇ ਉਹਨਾਂ ਦੀ ਮੇਨਟੇਨੈਂਸ ਤੇ ਹੋਰ ਵਗੈਰਾ ਉਸੇ ਐਕਟ ਦੇ ਤਹਿਤ ਹੋਣੀ ਚਾਹੀਦੀ ਆ। ਕਾਗਜ਼ੀ ਤੌਰ ਦੇ ਉੱਤੇ ਇਹ ਐਕਟ ਜਿਹੜਾ ਇੱਕ ਟੈਕਨੀਕਲ ਕਿਸਮ ਦਾ ਲੱਗਦਾ ਆ, ਜਦੋਂ ਤੁਸੀਂ ਇਹਨੂੰ ਪੜ੍ਹੋਗੇ ਤਾਂ ਇੱਕ ਟੈਕਨੀਕਲ ਕਿਸਮ ਦਾ ਇਹ ਐਕਟ ਲੱਗਦਾ ਆ, ਪਰ ਪੰਜਾਬ ਵਿੱਚ ਇਹਦਾ ਵਿਰੋਧ ਵੀ ਹੋ ਰਿਹਾ।
ਪਤਾ ਨਹੀਂ ਕਿਉਂ। ਇਹ ਠੀਕ ਹੈ, ਜਿਹੜਾ ਕੇਂਦਰ ਵੱਲੋਂ ਬਣਾਇਆ ਗਿਆ ਐਕਟ ਹੈ, ਉਹਦਾ ਵਿਰੋਧ ਹੋਣਾ ਕੁਦਰਤੀ ਗੱਲ ਹੈ, ਲੇਕਿਨ ਜੇਕਰ ਇਹ ਸਿਰਫ ਪੰਜਾਬ ਦੇ ਲਈ ਹੀ ਡੈਮ ਸੇਫਟੀ ਐਕਟ ਬਣਾਇਆ ਜਾਵੇ ਤਾਂ ਇਹ ਇੱਕ ਬਹੁਤ ਵਧੀਆ ਗੱਲ ਹੋਵੇਗੀ। ਔਰ ਕਿਉਂਕਿ ਇੱਥੇ ਪਾਣੀ ਤੇ ਡੈਮ ਦੇ ਪ੍ਰਬੰਧ ਜਿਹੜੇ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਰਾਜ ਦੇ ਅਧਿਕਾਰਾਂ ਨਾਲ ਜੋੜਿਆ ਜਾ ਰਿਹਾ ਆ। ਔਰ ਪੰਜਾਬ ਸਰਕਾਰ ਤੇ ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਆ ਕਿ ਜੇਕਰ ਕੇਂਦਰ ਦੇ ਡੈਮ ਸੇਫਟੀ ਐਕਟ ਦੇ ਤਹਿਤ ਹੀ ਅਸੀਂ ਆਪਣੇ ਡੈਮ ਲਿਆਉਣੇ ਆ, ਤਾਂ ਉਹਦੇ ਵਿੱਚ ਸਾਨੂੰ ਬਣਦਾ ਹਿੱਸਾ ਜਿਹੜਾ ਉਹ ਨਹੀਂ ਮਿਲ ਸਕੇਗਾ। ਸੋ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਆ ਕਿ ਸਿਰ ਜੋੜ ਕੇ ਆਪੋਜੀਸ਼ਨ ਪਾਰਟੀਆਂ ਨੂੰ ਨਾਲ ਲੈ ਕੇ ਇਹ ਫੈਸਲਾ ਕਰੇ ਕਿ ਸਟੇਟ ਦੇ ਲਈ ਕਿਸ ਤਰ੍ਹਾਂ ਦਾ ਡੈਮ ਸੇਫਟੀ ਐਕਟ ਜਿਹੜਾ ਉਹ ਬਣਾਉਣਾ ਚਾਹੀਦਾ ਆ, ਤਾਂ ਕਿ ਉਹਦੇ ਵਿੱਚ ਕਿਸੇ ਵੀ ਕਿਸਮ ਦੀ ਜਿਹੜੀ ਦਖਲ ਅੰਦਾਜ਼ੀ ਆ ਕੇਂਦਰ ਸਰਕਾਰ ਦੀ ਜਾਂ ਕਿਸੇ ਹੋਰ ਰਾਜ ਦੀ, ਉਹਨੂੰ ਉਹ ਤੋਂ ਬਚਿਆ ਜਾ ਸਕੇ। ਅੱਜ ਦੀ ਜਿਹੜੀ ਇੱਕ ਖਬਰ ਆ, ਬੜੀ ਸ਼ੋਕਮਈ ਖਬਰ ਆ ਕਿ ਲੁਧਿਆਣੇ ਦੇ ਵਿੱਚ ਇੱਕ ਸਾਈਕਲ ਫੈਕਟਰੀ ਦੌਰਾਨ ਇੱਕ ਬੰਬ ਫਟਿਆ, ਸੌਰੀ ਬੰਬ ਨਹੀਂ, ਇੱਕ ਬੋਇਲਰ ਫਟਿਆ ਆ, ਜਿਹਦੇ ਨਾਲ ਕੁਝ ਆਦਮੀ ਵਰਕਰ ਜਿਹੜੇ ਉੱਥੇ ਕੰਮ ਕਰਦੇ ਆ ਉਹ ਜ਼ਖਮੀ ਵੀ ਹੋ ਗਏ ਔਰ ਇੱਕ ਆਦਮੀ ਉਹਨਾਂ ਦੇ ਵਿੱਚੋਂ ਮਾਰਿਆ ਵੀ ਗਿਆ। ਔਰ ਮੈਂ ਇਸ ਸ਼ੋਅ ਦੇ ਰਾਹੀਂ ਬਹੁਤ ਵਾਰ ਇਹ ਗੱਲ ਕਹਿ ਚੁੱਕਾ ਹਾਂ ਕਿ ਇਹ ਜਦੋਂ ਵੀ ਬੋਇਲਰ ਫਟਦੇ ਆ, ਇਹ ਮੈਨ ਪਾਵਰ ਦੀ ਗਲਤੀ ਦੇ ਕਰਕੇ ਫਟਦੇ ਆ, ਇਹ ਕੋਈ ਆਪਣੇ ਆਪ ਨਹੀਂ ਉਹ ਫਟ ਜਾਂਦੇ। ਕਿਉਂਕਿ ਅਕਸਰ ਮੈਂ ਇਹ ਦੇਖਿਆ ਜਾਂਦਾ ਆ ਕਿ ਜਿੰਨੇ ਵੀ ਫੈਕਟਰੀ ਦੇ ਮਾਲਕ ਆ, ਉਹ ਬੋਇਲਰ ਦੇ ਉੱਤੇ ਜਾਂ ਉਹਦੀ ਮੇਨਟੇਨੈਂਸ ਦੇ ਉੱਤੇ ਧਿਆਨ ਰੱਖਣ ਦੇ ਲਈ ਇੱਕ ਆਮ ਜਿਹਾ ਵਰਕਰ ਖੜਾ ਕਰ ਦਿੰਦੇ ਆ, ਜਿਹਨੂੰ ਨਾ ਤਾਂ ਸਿਖਲਾਈ ਦਿੱਤੀ ਹੁੰਦੀ ਆ ਔਰ ਨਾ ਹੀ ਉਹਨੂੰ ਕੋਈ ਟੈਕਨੀਕਲ ਗੱਲ ਜਿਹੜੀ ਆ ਬੋਇਲਰ ਦੇ ਬਾਰੇ ਪਤਾ ਹੁੰਦਾ ਆ। ਸੋ ਨਤੀਜਾ ਕੀ ਨਿਕਲਦਾ ਆ ਕਿ ਉਹ ਬੋਇਲਰ ਦੀ ਨਾ ਤਾਂ ਪ੍ਰੋਪਰ ਮੇਨਟੇਨੈਂਸ ਹੁੰਦੀ ਆ ਔਰ ਨਾ ਹੀ ਜਿਹੜੀ ਇਨਸਪੈਕਸ਼ਨ ਆ ਗਵਰਨਮੈਂਟ ਇੰਸਪੈਕਟਰ ਵੱਲੋਂ, ਉਹਦੀ ਇਨਸਪੈਕਸ਼ਨ ਵੀ ਨਹੀਂ ਹੁੰਦੀ, ਜਿਹਦੇ ਕਰਕੇ ਇਹੋ ਜਿਹੇ ਹਾਦਸੇ ਜਿਹੜੇ ਆ ਵਾਪਰ ਜਾਂਦੇ ਆ ਔਰ ਮਨੁੱਖੀ ਜਾਨਾਂ ਦਾ ਨੁਕਸਾਨ ਤਾਂ ਹੋਣਾ ਹੀ ਹੋਣਾ ਆ, ਉੱਥੇ ਆਰਥਿਕ ਤੌਰ ਦੇ ਉੱਤੇ ਵੀ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ ਆ। ਸੋ ਅਸੀਂ ਇੱਕ ਬੇਨਤੀ ਕਰਾਂਗੇ ਕਿ ਇਹ ਇਹਦੇ ਬਾਰੇ ਉਚੇਚਾ ਧਿਆਨ ਦਿੱਤਾ ਜਾਵੇ ਤਾਂ ਕਿ ਜਿਹੜੇ ਇਹੋ ਜਿਹੇ ਐਕਸੀਡੈਂਟ ਹੈ ਫੈਕਟਰੀਆਂ ਦੇ ਵਿੱਚ, ਉਹਨਾਂ ਨੂੰ ਮੈਂ ਉਹਨਾਂ ਦੇ ਹੋਣ ਤੋਂ ਬਚਾਇਆ ਜਾ ਸਕੇ। Thank you very much.